ਇਹ ਤਸਵੀਰਾਂ ਹਨ ਜੀ ਏਅਰ ਇੰਡੀਆ ਦੀ ਦਿੱਲੀ ਤੋਂ ਵਾਸ਼ਿੰਗਟਨ ਡੀਸੀ, ਅਮਰੀਕਾ ਦੇ ਕੈਪੀਟਲ ਵਾਸ਼ਿੰਗਟਨ ਡੀਸੀ ਨੂੰ ਦਿੱਲੀ ਤੋਂ ਏਅਰ ਇੰਡੀਆ ਦੀ ਸਿੱਧੀ ਉਡਾਨ ਦੀਆਂ ਤਸਵੀਰਾਂ ਹਨ। ਭਾਰਤ ਸਰਕਾਰ ਦੇ ਮੰਤਰੀ ਨੂੰ ਟੁੱਟੀ ਸੀਟ ਦੇਣ ਤੋਂ ਬਾਅਦ ਉੱਥੇ ਕਾਫੀ ਰੌਲਾ ਪਿਆ ਹੈ, ਪਰ ਆਮ ਲੋਕ ਦੇਖੋ ਕਿੱਦਾਂ ਦੀਆਂ ਫਲਾਈਟਾਂ ਵਿੱਚ, ਪੰਜਾਬੀ ਵੀ ਵੱਡੀ ਗਿਣਤੀ ਜਿਹੜੇ ਟੋਰਾਂਟੋ, ਵੈਂਕੂਵਰ, ਇਹਨਾਂ ਟੁੱਟੇ ਜਹਾਜ਼ਾਂ ਵਿੱਚ ਜਿਹੜੇ ਅੰਦਰ ਸੀਟਾਂ ਟੁੱਟੀਆਂ ਹਨ, ਤੁਸੀਂ ਦੇਖ ਸਕਦੇ ਹੋ। ਇਹਨਾਂ ਸੀਟਾਂ ਦੇ ਵਿੱਚ ਜਿਹੜੀ ਫੂਡ ਟਰੇ ਹੈ, ਉਹ ਵੀ ਟੇਪ ਨਾਲ ਜੋੜੀ ਹੋਈ ਹੈ, ਆਰਮ ਰੈਸਟ ਟੁੱਟੇ ਹੋਏ ਨੇ, ਜਿਹੜਾ ਉੱਪਰ ਪੱਖੇ ਦੀ ਹਵਾ ਜਿੱਥੋਂ ਆਉਂਦੀ ਹੈ, ਉਹਦੇ ਉੱਪਰ ਵੀ ਟੇਪ ਲਾਈ ਹੋਈ ਹੈ। ਰੋਜ਼ ਹੀ FlyAmritsar Initiative ਨੂੰ ਰੋਜ਼ ਮੈਸੇਜ ਆਉਂਦੇ ਨੇ ਕਿ ਕੋਈ ਰੈਗੂਲੇਟਰੀ ਅਥਾਰਟੀ ਨਹੀਂ ਹੈ ਅਮਰੀਕਾ, ਕੈਨੇਡਾ 'ਚ ਜਿਹੜੀ ਕਿ ਏਅਰ ਇੰਡੀਆ ਦੇ ਖਿਲਾਫ ਹੀ ਐਕਸ਼ਨ ਲੈ ਸਕੇ। ਇਹ ਤਸਵੀਰਾਂ ਭੇਜੀਆਂ ਨੇ ਸ੍ਰੀ ਹਰਮੰਦਰ ਸਾਹਿਬ ਦੇ ਹਜ਼ੂਰੀ ਰਾਗੀ ਭਾਈ ਸਵਿੰਦਰ ਸਿੰਘ ਜੀ, ਜੋ ਕਿ ਵਾਸ਼ਿੰਗਟਨ ਡੀਸੀ ਦੇ ਲਾਗੇ ਮੈਰੀਲੈਂਡ ਰਹਿੰਦੇ ਹਨ। ਉਹਨਾਂ ਨੇ ਪੰਜਾਬ ਤੋਂ ਇੱਥੋਂ ਟਰੈਵਲ ਕੀਤਾ। ਪੰਜਾਬੀਆਂ ਕੋਲ ਹੋਰ ਬਹੁਤੇ ਵਿਕਲਪ ਨਹੀਂ ਹਨ। ਜੇਕਰ Amritsar ਜਾਣਾ, ਪੰਜਾਬ ਜਾਣਾ ਹੋਵੇ ਤੇ ਕਤਰ ਏਅਰਵੇਜ਼ ਹੈ, ਨਹੀਂ ਤੇ ਉਹਨਾਂ ਨੂੰ ਦਿੱਲੀ ਰਾਹੀਂ ਏਅਰ ਇੰਡੀਆ ਜਾਂ ਹੋਰਨਾਂ ਏਅਰਲਾਈਨਸ ਤੇ ਜਾਣਾ ਪੈਂਦਾ ਹੈ। ਤੇ ਇਹ ਤਸਵੀਰਾਂ ਹਨ ਵਾਸ਼ਿੰਗਟਨ ਡੀਸੀ ਦੀਆਂ, ਜਿਹੜੇ ਫਲਾਈਟ ਜਿਹੜੀ ਆਉਂਦੀ ਹੈ ਸਿੱਧੀ ਉਡਾਨ ਤੇਰਾਂ ਘੰਟੇ ਤੋਂ ਲੈ ਕੇ ਪੰਦਰਾਂ ਘੰਟੇ, ਟੁੱਟੀਆਂ ਸੀਟਾਂ, ਆਰਮ ਰੈਸਟ ਟੁੱਟੇ, ਫੂਡ ਟਰੇ ਟੁੱਟੀ, ਉਹਨਾਂ ਨੂੰ ਲੱਤਾਂ ਤੇ ਫੂਡ ਰੱਖ ਕੇ ਖਾਣਾ ਪੈ ਰਿਹਾ ਹੈ।